ਕੌਮੀ ਇਨਸਾਫ ਮੋਰਚਾ ਚੱਲਦੇ ਨੂੰ ਭਾਵੇਂ ਬੇਸ਼ੱਕ ਕਈ ਸਮਾਂ ਹੋ ਗਿਆ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸਿੰਘਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਪਰੰਤੂ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦ ਜੋੜ ਮੇਲ ਚੱਲਦਾ ਹੈ। ਅ, ਦੂਜੇ ਪਾਸੇ ਬੰਦੀ ਸਿੰਘਾਂ ਦੇ ਲਈ ਰਿਹਾਈ ਦੀ ਮੰਗ ਦੇ ਲਈ ਕੌਮੀ ਇਨਸਾਫ ਮੋਰਚਾ ਜਿਹੜਾ ਕਿ ਅ, ਲਗਾਇਆ ਗਿਆ ਤੇ ਉੱਥੇ ਹੀ ਬਾਬਾ ਜੀ ਜਿਹੜੇ ਕਿ ਹੱਥਕੜੀਆਂ ਲਗਾਏ ਅ, ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਸਿੰਘਾਂ ਨੂੰ ਜਿਹੜਾ ਕਿ ਰਿਹਾ ਕੀਤਾ ਜਾਵੇ। ਤੇ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ ਤੁਸੀਂ ਹੱਥਕੜੀਆਂ ਲਗਾਈਆਂ ਹੋਈਆਂ ਨੇ, ਕੌਮੀ ਇਨਸਾਫ ਮੋਰਚੇ ਦੇ ਲਈ ਲਗਾਤਾਰ ਸੰਗਤਾਂ ਨੂੰ ਅਪੀਲ ਵੀ ਕਰ ਰਹੇ ਹੋ।
ਦੇਖੋ ਜੀ, ਇਹ ਜਿਹੜੀਆਂ ਬੇੜੀਆਂ ਪਾਈਆਂ ਹੋਈਆਂ ਨੇ, ਦਾਸ ਪਹਿਲਾਂ ਦੱਸ ਦਵੇ, ਦਾਸ ਇਕਬਾਲ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦਾ ਮੁਲਾਕਾਤੀ ਦਿੱਲੀ ਤੋਂ ਮੰਡੋਲੀ ਜੇਲ੍ਹ ਹਫ਼ਤੇ 'ਚ ਦੋ ਵਾਰੀ ਮਿਲਣ ਜਾਂਦਾ ਹੈ।
ਹਾਂਜੀ,
ਸੋ ਜੋ ਜਥੇਦਾਰ ਸਾਹਿਬ ਨੂੰ ਬੇੜੀਆਂ ਪਾ ਕੇ ਰੱਖਿਆ ਹੈ, ਚੌਵੀ ਘੰਟੇ ਦੀ ਜਿਹਨਾਂ ਉਹਨਾਂ ਦੀ ਬੰਦੀ ਹੈਗੀ ਹੈ, ਤੇ ਅੱਜ ਇਹ ਸੰਗਤ ਦੇ ਸਾਹਮਣੇ ਅਸੀਂ ਵੀ ਆਪਣੇ ਇੱਕ ਦਿਨ ਪਿੰਡੇ ਦੇ ਉੱਤੇ ਬ- ਬੇੜੀਆਂ ਪਾ ਕੇ ਉਹ ਜਿੰਨਾ ਕੁ ਤਸ਼ੱਦਦ ਉਹਨਾਂ ਦੇ ਉੱਤੇ ਹੁੰਦਾ, ਉਸ ਤਸ਼ੱਦਦ ਨੂੰ ਆਪਣੇ ਸਿਰ ਪਿੰਡੇ ਹੰਢਾ ਕੇ ਤੇ ਕੋਸ਼ਿਸ਼ ਕਰੀਦੀ ਹੈ ਕਿ ਵੀ ਉਹਨਾਂ ਦਾ ਦੁੱਖ ਵੰਡਾਇਆ ਜਾਵੇ।
ਜੀ, ਤੁਸੀਂ ਕਿਹਾ ਹੈ ਕਿ ਮੇਰੀ ਹਫ਼ਤੇ 'ਚ ਦੋ ਵਾਰ ਮੁਲਾਕਾਤ ਹੋ ਜਾਂਦੀ ਆ, ਕੀ ਗੱਲਬਾਤ ਹੁੰਦੀ ਆ, ਕੀ ਉਹ ਚੜ੍ਹਦੀ ਕਲਾ 'ਚ ਨੇ?
ਬਿਲਕੁਲ, ਜੋ ਕੌਮੀ ਯੋਧੇ ਹੁੰਦੇ ਨੇ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਹੁੰਦੇ ਨੇ। ਸਾਨੂੰ ਸਾਡੇ ਪਾਤਸ਼ਾਹ, ਸਾਡੇ ਗੁਰੂ ਪਿਤਾ ਅ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕੋ ਹੀ ਗੁਰਤੀ ਦਿੱਤੀ ਹੈ ਕਿ ਕਦੇ ਵੀ ਢਹਿੰਦੀ ਕਲਾ ਦੀ ਗੱਲ ਨਹੀਂ ਕਰਨੀ, ਜਦੋਂ ਵੀ ਗੱਲ ਕਰਨੀ ਚੜ੍ਹਦੀ ਕਲਾ ਦੀ ਕਰਨੀ ਹੈ। ਔਰ ਜਥੇਦਾਰ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ ਔਰ ਜਦ ਇਹ ਹੀ ਇੱਕੋ ਹੀ ਸੰਦੇਸ਼ ਦਿੰਦੇ ਨੇ ਕਿ ਜਿਹੜੀ ਵੀ ਕੌਮ ਹੈ ਉਹ ਇੱਕ ਨਿਸ਼ਾਨ ਸਾਹਿਬ ਥੱਲੇ ਜਦ ਤੱਕ ਇਕੱਠੀ ਨਹੀਂ ਹੁੰਦੀ, ਸ- ਸਾਡੇ ਆਪਣੇ ਜਿਹੜੇ ਕੌਮੀ ਕਾਰਜ ਪੂਰੇ ਨਹੀਂ ਹੋਣਗੇ। ਇਸ ਕਰਕੇ ਉਹਨਾਂ ਨੂੰ ਇਹੋ ਸੁਨੇਹਾ ਹੈ ਕਿ ਇਹ ਸਾਰੀ ਜਿਹੜੀ ਕੌਮ ਹੈ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਵੇ।
ਜੀ, ਇੱਕ ਪਾਸੇ ਮੋਹਾਲੀ ਮੋਰਚਾ ਲੱਗਿਆ ਹੋਇਆ ਹੈ ਤੇ ਉਰੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਤੁਸੀਂ ਅਪੀਲ ਕਰ ਰਹੇ ਹੋ ਲਗਾਤਾਰ। ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਲੋਕ ਤੁਹਾਡੇ ਨਾਲ ਵੱਧ ਤੋਂ ਵੱਧ ਜੁੜਨਗੇ? ਕਿਉਂਕਿ ਲੋਕ ਇਹ ਚੀਜ਼ ਤੋਂ ਵੀ ਡਰਦੇ ਨੇ ਵੀ ਸਰਕਾਰਾਂ ਜਦੋਂ ਅਸੀਂ ਸਿੰਘਾਂ ਦੇ ਨਾਲ ਰਲਦੇ ਹਾਂ ਤੇ ਜਦੋਂ ਚੜ੍ਹਦੀ ਕਲਾ ਦੀ ਗੱਲ ਕਰੀ ਜਾਂਦੀ ਹੈ ਤਾਂ ਹਮੇਸ਼ਾ ਹੀ ਤਸ਼ੱਦਦ ਹੁੰਦਾ ਹੈ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਦਾਸ ਜਦੋਂ ਦਿੱਲੀ ਤੋਂ ਚੱਲ ਕੇ ਆਇਆ, ਅੰਬਾਲੇ ਵਿੱਚ ਕਈ ਜਗ੍ਹਾ ਲੰਗਰ ਲੱਗੇ ਹੋਏ ਸੀ, ਅਸੀਂ ਉੱਥੇ ਵੀ ਲ- ਸੰਗਤਾਂ ਨੂੰ ਅਪੀਲ ਕਰਕੇ ਆਏ ਹਾਂ, ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਅੱਜ ਵੀ ਜਿਹੜਾ, ਕੱਲ੍ਹ ਵੀ ਅਸੀਂ ਇੱਥੇ ਮ- ਜਿਹੜਾ ਇੱਕ ਸਟਾਲ ਲਗਾਇਆ ਸੀ, ਇੱਥੇ ਹੀ ਇਹੀ ਟਰਾਲੀ ਲੱਗੀ ਹੋਈ ਸੀ, ਸਟੇਜ ਲੱਗੀ ਹੋਈ ਸੀ, ਇੱਥੇ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ ਔਰ ਅੱਜ ਵੀ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਲੋਕ ਜੋ ਸੰਗਤ ਆ ਰਹੀ ਹੈ ਉਹ ਆਪ ਸਾਡੇ ਕੋਲ ਬੈਨਰ, ਪੋਸਟਰ, ਅ, ਅ, ਜਿਹੜੇ ਸਟਿੱਕਰ ਨੇ ਉਹ ਖੁਦ ਲੈ ਕੇ ਜਾ ਰਹੀ ਹੈ ਕਿ ਅਸੀਂ ਆਪਣੇ ਪਿੰਡਾਂ ਵਿੱਚ ਜਾ ਕਰਕੇ ਇਹ ਪ੍ਰਚਾਰ ਕਰਾਂਗੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਜਿਹੜਾ ਸੱਤ ਜਨਵਰੀ ਨੂੰ ਜਿਹੜਾ ਕੌਮੀ ਇਨਸਾਫ ਮੋਰਚਾ ਦਾ ਵੱਡਾ ਰੋਸ ਮਾਰਚ ਹੋਣ ਜਾ ਰਿਹਾ, ਉਸ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੀ ਹੈ ਕਿ ਫਤਿਹਗੜ੍ਹ ਦੀ ਆਈ ਸੰਗਤ ਵੀ ਉੱਥੇ ਨਤਮਸਤਕ ਹੋਏਗੀ ਔਰ ਉਸ ਅ, ਜਿਹੜੇ ਕੌਮੀ ਇਨਸਾਫ ਮੋਰਚਾ ਹੈ ਉਹਦੇ ਵਿੱਚ ਹਾਜ਼ਰੀ ਭਰੇਗੀ।
ਜੀ, ਸਰਕਾਰ ਆ, ਪੰਜਾਬ ਸਰਕਾਰ ਦੀ ਗੱਲ ਹੋਵੇ ਚਾਹੇ ਕੇਂਦਰ ਸਰਕਾਰ ਦੀ, ਕੀ ਲੱਗਦਾ ਹੈ ਕਿ ਸਿੰਘਾਂ ਦਾ ਕਦੇ ਪੱਖ ਲਿਆ ਜਾਏਗਾ?
ਬਿਲਕੁਲ ਜੀ, ਇਹ ਗੁਰੂ ਪਾਤਸ਼ਾਹ ਨੇ ਕਿਹਾ ਹੈ ਕਿ ਜ਼ਰੂਰ ਸਾਨੂੰ ਉਮੀਦ ਹੈਗੀ ਹੈ। ਅਸੀਂ ਅਰਦਾਸ ਬੇਨਤੀ ਜਦੋਂ ਕਰਦੇ ਆ, ਅਰਦਾਸ ਜਦੋਂ ਕਰਦੇ ਆ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਇਸ ਕਰਕੇ ਸਾਨੂੰ ਅਰਦਾਸ 'ਤੇ ਪੂਰਾ ਭਰੋਸਾ ਹੈਗਾ ਔਰ ਇਹ ਜਿਹੜੀਆਂ ਜ਼ਾਲਮ ਸਰਕਾਰਾਂ ਨੇ, ਇਹਨਾਂ ਨੂੰ ਗੁਰੂ ਸਾਹਿਬ ਸੁਮੱਤ ਬਖਸ਼ਣਗੇ ਔਰ ਸਾਡੀ ਗੱਲ ਸੁਣੀ ਜਾਏਗੀ।
ਜੀ, ਤੁਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਮੁਲਾਕਾਤੀ ਹੋ ਤੇ ਉਹਨਾਂ ਦੇ ਵੱਲੋਂ ਸਿੱਖ ਕੌਮ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸਾਰੀ ਸੰਗਤ ਨੂੰ ਇਹ ਸੁਨੇਹਾ ਹੈ ਕਿ ਸੱਤ ਜਨਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਜਿਹੜਾ ਵਾਈਪੀਐਸ ਚੌਕ ਤੋਂ ਇੱਕ ਰੋਸ ਮਾਰਚ ਹੋਣ ਜਾ ਰਿਹਾ ਹੈ, ਉਹਦੇ ਵਿੱਚ ਵੱਡੀ ਪੱਧਰ ਦੇ ਉੱਤੇ ਆਪਣੀ ਹਾਜ਼ਰੀ ਲਗਾ ਕੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੋ।
ਜੀ, ਬਹੁਤ ਬਹੁਤ ਧੰਨਵਾਦ ਕਰਦੇ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।